ਗੁਰਦੁਆਰਾ ਸਿੰਘ ਸ੍ਰੀ ਦਸੁਹਾਣਾ ਸਾਹਿਬੀ ਖੇ ਚੱਲ ਰਹੀ ਦੀਵਾਨ ਹਾਲ ਦੀ ਸੇਵਾ ਦੀਵਾਨ ਹਾਲ ਦੀ ਬੇਸਮੈਂਟ ਚ ਪਾਇਆ ਗਿਆ ਲੈਂਟਰ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਆਸ਼ੀਰਵਾਦ ਸਦਕਾ ਚੱਲ ਰਹੀ ਸੇਵਾ ਤਾਂ ਤਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸਿੰਘਾ ਸ਼ਹੀਦ ਸੁਹਾਣਾ ਸਾਹਿਬੀ ਖੇ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਆਸ਼ੀਰਵਾਦ ਸਦਕਾ ਦੀਵਾਨ ਹਾਲ ਦੀ ਬੇਸਮੈਂਟ ਦਾ ਲੈਂਟਰ ਪਾਇਆ ਗਿਆ ਐਸ ਕਾਰਜ ਦੀ ਰਮਟਾਲੀ ਸਵੇਰੀ ਸ਼੍ਰੀ ਸਹਿਜ ਬਾਟ ਸਹਿਰ ਦੇ ਭੋਗ ਪਾਏ ਗਏ ਐਸ ਉਪਰੰਤ ਪੰਜ ਪਿਆਰਿਆਂ ਦੇ ਗਵਾਇ ਚ ਸੰਗਤਾਂ ਦੇ ਠਾਠਾ ਮਾਰ ਤੇ ਇਕੱਠ ਚ ਜਕਾਰਿਆਂ ਦੀ ਗੂੰਜ ਦੇ ਨਾਲ ਲੈਂਟਰ ਦੀ ਆਰੰਭਤਾ ਕੀਤੀ ਗਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਹੀ ਸੰਗਤਾਂ ਨੂੰ ਪਤਾ ਹੀ ਹੈ ਕਿ ਆਪ ਜੀ ਦਾ ਬਹੁਤ ਸਹਿਯੋਗ ਤਾਂ-ਤਾਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸਿੰਘ ਸੇਦਾਂ ਵਿਖੇ ਰਹਿੰਦਾ ਹੈ ਸੋ ਸੰਗਤਾਂ ਦੇ ਸਹਿਯੋਗ ਨਾਲ ਹੀ ਇੱਥੇ ਸਾਰੇ ਕਾਰਜ ਚੱਲ ਰਹੇ ਹਨ ਜਿਨ੍ਹਾਂ ਦੇ ਵਿੱਚ ਕਿ ਮੁੱਖ ਕਾਰਜ ਹੋਣੇ ਪਹਿਲਾ ਮਲਟੀ ਸਟੋਰੀ ਜੋ ਹੈ ਕਾਰ ਪਾਰਕਿੰਗ ਦੀ ਸੇਵਾ ਚੱਲ ਰਹੀ ਹੈ ਤੇ ਗੁਰਦੁਆਰਾ ਸਾਹਿਬ ਵਿਖੇ ਦੀਵਾਨ ਹਾਲ ਦੀ ਇਮਾਰਤ ਵਾਸਤੇ ਜੋ ਬਿਲਡਿੰਗ ਬਣ ਰਹੀ ਹੈ ਉਸ ਦੇ ਵਿੱਚ ਬੇਸਮੈਂਟ ਦਾ ਲੈਂਟਰ ਪਾਇਆ ਗਿਆ ਹੈ ਸਾਰੀਆਂ ਹੀ ਸੰਗਤਾਂ ਦੇ ਸਹਿਯੋਗ ਦੇ ਨਾਲ ਆ ਕਿਉਂਕਿ ਗੁਰਦੁਆਰਾ ਸਿੰਘ ਸਿਦਾਂ ਵਿਖੇ ਜੋ ਵੀ ਕਾਰਜ ਚੱਲ ਰਹੇ ਹਨ ਇਹ ਦੇ ਇਸ ਵਿਦੇਸ਼ ਅਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲਦੇ ਹਨ ਤੇ ਉਹਨਾਂ ਦੇ ਸਹਿਯੋਗ ਨਾਲ ਹੀ ਦਰਬਾਰ ਸਾਹਿਬ ਦੇ ਅੰਦਰ ਜੋ ਸੋਨੇ ਦੀ ਸੇਵਾ ਚੱਲ ਰਹੀ ਸੀ ਉਹ ਕਾਫੀ ਦੇਰ ਤੋਂ ਨਿਰੰਤਰ ਚੱਲ ਰਹੀ ਸੀ ਉਸ ਦੇ ਅੰਦਰ ਦੀ ਸੇਵਾ ਦਰਬਾਰ ਸਾਹਿਬ ਦੀ ਉਹ ਹੁਣੇ ਸੰਪੂਰਨ ਹੋਈ ਹੈ ਉਹਦੇ ਵਿੱਚ ਸੰਤ ਬਾਬਾ ਪਰਮਜੀਤ ਸਿੰਘ ਦੀ ਹਸਾਲੀ ਵਾਲੇ ਸਾਹਿਬ ਉਹਨਾਂ ਨੇ ਪਹੁੰਚ ਕੇ ਉਹਨੂੰ ਮੁਕੰਮਲ ਸੇਵਾ ਨੂੰ ਕਰਵਾਇਆ ਹੈ ਤੇ ਦਿਵਾਨ ਹਾਲ ਵਗੈਰਾ ਬਣਾਉਣ ਵਿੱਚ ਵੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਉਹਨਾਂ ਦੀ ਪ੍ਰੇਰਣਾ ਸਦਕੇ ਇੱਥੇ ਸਾਰੇ ਕਾਰਜ ਚੱਲ ਰਹੇ ਹਨ ਤੇ ਸੰਤ ਬਾਬਾ ਪਰਮਜੀਤ ਸਿੰਘ ਜੀ ਨੇ ਹੀ ਇੱਥੇ ਦਿਵਾਨ ਹਾਲ ਦੇ ਲੈਂਟਰ ਦੇ ਉਹਦੇ ਜਿਹੜੇ ਬਿਲਡਿੰਗ ਦੇ ਨੀਂਹ ਪੱਥਰ ਰੱਖਿਆ ਸੀ ਕਾਰ ਪਾਰਕਿੰਗ ਦਾ ਵੀ ਰੱਖਿਆ ਸੀ ਉਹਨਾਂ ਦੀ ਵੀ ਇਹਨਾਂ ਸੇਵਾਵਾਂਾਂ ਦੇ ਵਿੱਚ ਬਹੁਤ ਸਹਿਯੋਗ ਚੱਲ ਰਿਹਾ ਹੈ ਉਹ ਵੀ ਸੰਗਤਾਨਾਂ ਨੂੰ ਪ੍ਰੇਰਿਤ ਕਰਕੇ ਇੱਥੇ ਗੁਰੂ ਘਰ ਨਾਲ ਜੋੜਦੇ ਹਨ ਸੋ ਅਸੀਂ ਸਾਰੀਆਂ ਹੀ ਸੰਗਤਾਂ ਦਾ ਆਦੇਸ਼ ਵਿਦੇਸ਼ੀਆਂ ਜਿੰਨੀਆਂ ਵੀ ਸੰਗਤਾਂ ਗੁਰੂ ਘਰ ਨਾਲ ਜੁੜੀਆਂ ਹੋਈਆਂ ਉਹਨਾਂ ਦਾ ਪਹਿਲੇ ਦਿਲੋਂ ਧੰਨਵਾਦ ਕਰਦੇ ਹਾਂ ਕਿ ਤਨ ਤਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਉਹਨਾਂ ਦੀਆਂ ਸਾਰਿਆਂ ਦੀਆਂ ਜੋ ਉਹਨਾਂ ਦੀਆਂ ਮਨੋਕਾਮਨਾ ਹਨ ਉਹ ਪੂਰੀਆਂ ਕਰਨ ਤਾਂ ਕਿ ਇੱਥੇ ਗੁਰਦੁਆਰਾ ਸਿੰਘ ਸਿਦਾਂ ਦੇ ਨਾਲ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਜੁੜੀਆਂ ਰਹਿਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੋਹਾਲੀ ਤੋਂ ਹਰਦੀਪ ਰਕਤ ਰਸ਼ਬਿੰਦਰ ਦੀ ਰਿਪੋਰਟ